ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। JJP BJP ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਕੋਈ ਅਪਸ਼ਬਦ ਬੋਲਿਆ?
अब तू मुझे अब तू ये बता, अब अब तू ये बता,
ਮੈਂ ਕੋਈ ਅਪਸ਼ਬਦ ਬੋਲਿਆ? ਮੈਂ ਅਪਸ਼ਬਦ ਬੋਲਿਆ?
ਗੱਲ ਸੁਣ ਇੱਕ ਮਿੰਟ, ਪੰਚਕੂਲੇ ਤੁਹਾਡੇ ਡਾਂਗਾ ਨਹੀਂ ਮਾਰੀਆਂ?
ਸਾਨੂੰ ਹੱਕ ਹੈ ਨਹੀਂ।
ਪੰਚਕੂਲੇ ਤੂੰ ਸਰਪੰਚ ਆ ਮੌਕੇ ਦਾ, ਤੇਰੇ ਡਾਂਗਾ ਨਹੀਂ ਮਾਰੀਆਂ? ਮੈਂ ਨਾਲ ਸੀ।
ਤੁਹਾਡੇ ਵੀ ਹੱਕ 'ਚ ਗਏ ਅਸੀਂ।
ਇਸ ਵਕਤ ਦੀ ਵੱਡੀ ਖਬਰ, ਦਿਗਵਿਜੇ ਚੌਟਾਲਾ, JJP ਦੇ ਵੱਡੇ ਆਗੂ ਦਿਗਵਿਜੇ ਚੌਟਾਲਾ ਨੂੰ ਕਿਸਾਨਾਂ ਨੇ ਘੇਰਿਆ, ਕਾਲੀਆਂ ਝੰਡੀਆਂ ਦਿਖਾਈਆਂ ਔਰ ਵੱਡੇ ਤੇ ਤਿੱਖੇ ਸਵਾਲ ਖੜੇ ਕੀਤੇ ਔਰ ਕਿਸਾਨਾਂ ਦੇ ਨਾਲ ਤੂੰ ਤੂੰ ਮੈਂ ਮੈਂ ਕਰਦੇ ਨਜ਼ਰ ਆਏ ਵੱਡੇ JJP ਦੇ ਜਿਹੜੇ ਆਗੂ ਨੇ ਦਿਗਵਿਜੇ ਚੌਟਾਲਾ, ਔਰ ਉਹ ਡੱਬਵਾਲੀ ਜਿਹੜੇ ਪ੍ਰਚਾਰ ਕਰਨ ਪਹੁੰਚੇ ਸੀ ਤਾਂ ਕਿਸਾਨਾਂ ਨੇ ਤਿੱਖੇ ਸਵਾਲ ਖੜੇ ਕੀਤੇ ਡੱਬਵਾਲੀ ਦੇ ਵਿੱਚ ਕਿ ਤੁਸੀਂ ਜਿਹੜੇ ਬੈਰੀਗੇਟ ਲਗਾਏ ਨੇ ਔਰ ਹਰਿਆਣੇ ਦੀ ਸਰਕਾਰ ਨੇ ਕੀ ਕੁਝ ਕੀਤਾ, ਉਸ ਦਾ ਜਵਾਬ ਦਿਵੋ। ਸ਼ੁਭਕਰਨ ਦੀ ਮੌਤ ਨੂੰ ਲੈ ਕੇ ਸਵਾਲ ਪੁੱਛੇ ਤਾਂ ਦਿਗਵਿਜੇ ਚੌਟਾਲਾ ਬਹਿਸ ਕਰਦੇ ਨਜ਼ਰ ਆ ਰਹੇ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ ਡੱਬਵਾਲੀ ਤੋਂ, ਅੱਜ ਇੱਥੇ ਪ੍ਰਚਾਰ ਕਰਨ ਪਹੁੰਚੇ ਸੀਗੇ JJP ਦੇ ਹਰਿਆਣੇ ਦੇ ਵੱਡੇ ਆਗੂ ਦਿਗਵਿਜੇ ਚੌਟਾਲਾ, ਜਿਨ੍ਹਾਂ ਦਾ ਤਿੱਖਾ ਵਿਰੋਧ ਕੀਤਾ। ਕਿਸਾਨਾਂ ਨੇ ਝੰਡੀਆਂ ਦਿਖਾਈਆਂ, ਮੁਰਦਾਬਾਦ ਦੇ ਨਾਅਰੇ ਲਗਾਏ, ਜਿਸ ਤੋਂ ਬਾਅਦ ਦਿਗਵਿਜੇ ਚੌਟਾਲਾ ਕਾਫੀ ਜਿਹੜੇ ਗਰਮ ਹੁੰਦੇ ਨਜ਼ਰ ਆ ਰਹੇ ਨੇ, ਕਿਸਾਨਾਂ ਦਾ ਵਿਰੋਧ ਵੀ ਕਰਦੇ ਨਜ਼ਰ ਆ ਰਹੇ ਨੇ।
ਮੈਂ ਕੋਈ ਅਪਸ਼ਬਦ ਬੋਲਿਆ?
अब तू मुझे अब तू ये बता, अब अब तू ये बता, अब तू ये बता भाई, कैसा क्या फैसला करवाएगा मेरे से आप?
ਮੈਂ ਕੋਈ ਅਪਸ਼ਬਦ ਬੋਲਿਆ? ਮੈਂ ਅਪਸ਼ਬਦ ਬੋਲਿਆ? ਹਾਂ, ਨਹੀਂ, ਤੁਸੀਂ ਅਸੀਂ ਤਾਂ ਇਹ ਪੁੱਛਦੇ ਆ ਵੀ ਜਿਹੜੀ ਸੱਤਾ ਵਾਸਤੇ ਤੁਸੀਂ ਉਹਨਾਂ ਨਾਲ ਰਲ ਗਏ ਸੀ,
ਅਸੀਂ ਤਾਂ ਪੁੱਛਦੇ ਹਾਂ ਜੀ, ਤੁਹਾਨੂੰ ਸਰਕਾਰ ਚ ਭਾਇਆ, ਤੁਸੀਂ ਸੜਕਾਂ ਹੀ ਪੱਟਤੀਆਂ, ਸਾਡੇ 'ਚ ਕੀ ਕਸੂਰ ਸੀ?
भाई
ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ, ਫੇਰ ਤੁਸੀਂ ਉਹਨਾਂ ਨਾਲ ਹੀ ਜਾਓਗੇ ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ਸਾਨੂੰ?
ऐ, ऐसा ऐसा है ना तो ना तो पहले मैं रला और ना बाद में रलूं। मैं बीजेपी के खिलाफ था, ये कैमरा रहा, आज भी खिलाफ और कल भी खिलाफ।
ਨਹੀਂ, ਇਹ ਤਾਂ ਮੀਡੀਆ, ਇਹ ਤਾਂ ਸਭ ਦਾ ਸਾਂਝਾ ਹੈ, ਤੁਹਾਡੀ
ਇਹ ਤਾਂ
ओ
ਗੱਲ ਵੀ ਪਹੁੰਚਾਊਗਾ, ਸਾਡੀ ਵੀ ਪਹੁੰਚਾਊਗਾ। ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ, ਇਹ ਤਾਂ ਦੱਸੋ।
तू माने, ओ हो, मैं तो डट के खिलाफ था। मैं तो जिस दिन तुम्हारा आंदोलन हुआ,
ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ?
ਦਿਗਵਿਜੇ ਤੇ ਦੁਸ਼ੰਤ ਅੱਡ ਹੈਗੇ,
मैं ऐसा
ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬਵਾਲੀ ਚ?
ਦਿਗਵਿਜੇ ਤੇ ਦੁਸ਼ੰਤ ਅੱਡ ਹੈ ਦੋਨੋਂ।
ऐसा है, कोई अड नहीं है, कोई अड नहीं है।
ਹਾਂ, ਫੇਰ ਮਤਲਬ ਵੀ ਦੁਸ਼ੰਤ ਨਾਲ ਹੈ, ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ।
ऐसा है, ऐसा मैं तो कभी कभी भी नहीं था।
ਦੁਸ਼ੰਤ ਸੀਗਾ,
ਦੁਸ਼ੰਤ ਸੀਗੇ,
नहीं, दुष्यंत नहीं सी, कोई साथ नहीं, कोई साथ नहीं सी, कोई साथ नहीं सी।
ਦੁਸ਼ੰਤ ਵੀ ਹੈ ਨਹੀਂ ਸੀ, ਮੈਡਮ ਨੈਣਾ ਚੌਟਾਲਾ ਸੀਗੇ।
ना
ਆਹੋ,
ਡਾਕਟਰ ਅਰਜਨ ਸਿੰਘ ਸੀ।
भाजपा में हम गए।
ਫਿਰ ਹੁਣ ਹੈ ਕਿ ਕਿ ਫੇਰ ਵੋਟਾਂ ਲੈ ਲੈ, ਫੇਰ ਕਹਿੰਦਾ ਸੀ ਕਿਹੜਾ ਸਾਥ ਸੀ,
विरोध विरोध भाज
ਦੇਖੋ ਦੇਖੋ, ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ, ਤੁਸੀਂ ਸਾਡੇ ਪਿੰਡਾਂ 'ਚ ਉਹਨੂੰ ਰਹਿਣ ਦਿਓ।
ਹੁਣ ਉਹ ਕੰਮ ਗਿਆ।
ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ, ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਗਏ, ਸਾਨੂੰ ਹੋਰ ਨਹੀਂ ਜ਼ਰੂਰਤ ਨਹੀਂ। ਤੁਹਾਡੇ ਪਿਤਾ ਜੀ ਦੇ ਬਿਆਨ ਨੇ, ਉਹ ਕਹਿੰਦੇ
किसान आंदोलन, आपके पापा ने बताया किसान आंदोलन बीमारी थी, बीमारी थी, एक बीमारी ਕਦੀ ਬਿਮਾਰੀ ਆ।
ਇਹ ਉਹਨਾਂ ਦੇ ਸ਼ਬਦ ਹੈ ਕਿ ਅਸੀਂ ਬਿਮਾਰੀ ਹੈ, ਅਸੀਂ ਬਿਮਾਰੀ ਹੈ, ਅਸੀਂ ਬਿਮਾਰੀ ਹੈ।
ਆਪਦਾ ਤੁਸੀਂ ਕੈਂਡੀਡੇਟ ਖਿਲਾ ਲਓ ਕਿਸਾਨਾਂ ਦਾ, ਅਸੀਂ ਨਾਲ ਜਾਵਾਂਗੇ।
ਅਸੀਂ ਤੁਹਾਨੂੰ ਕਹਿੰਦੇ ਹੀ ਨਹੀਂ,
ਅਸੀਂ ਕਿਉਂ ਇਲੈਕਸ਼ਨ ਲੜ ਗਏ?
ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਹਨਾਂ ਨਾਲ ਗੱਲ ਕਰਨ ਦਾ ਹੱਕ ਹੈ ਨਹੀਂ, ਸਾਨੂੰ ਹੱਕ ਹੈ ਨਹੀਂ।
ਓਏ ਗੱਲ ਸੁਣ, ਗੱਲ ਸੁਣ, ਓਏ ਇੱਕ ਮਿੰਟ, ਪੰਚਕੂਲੇ ਤੁਹਾਡੇ ਡਾਂਗਾ ਨਹੀਂ ਮਾਰੀਆਂ? ਪੰਚਕੂਲੇ ਤੂੰ ਸਰਪੰਚ ਆ ਮੌਕੇ ਦਾ, ਤੇਰੇ ਡਾਂਗਾ ਨਹੀਂ ਮਾਰੀਆਂ?
ਤੁਸੀਂ ਵੀ ਨਾਲ ਸੀ, ਤੁਹਾਡੇ ਵੀ ਹੱਕ 'ਚ ਗਏ ਅਸੀਂ, ਅਸੀਂ ਸਰਪੰਚਾਂ ਦੇ ਵੀ ਹੱਕ 'ਚ ਨਾਲ ਗਏ ਆ।
ਮੈਂ ਨਾਲ ਸੀ, ਮੈਂ ਨਾਲ ਸੀ, ਕੁੱਟੇ ਨਹੀਂ ਤੁਹਾਨੂੰ?
अरे डांगे तो सबके पड़िया करे, तेरे भी पड़ रही है बहुत,
ਪੰਚਕੂਲੇ ਕੁੱਟੇ ਨਹੀਂ ਤੁਹਾਨੂੰ? ਇਹ ਮੌਜੂਦਾ ਸਰਕਾਰ ਦਾ
ਨਹੀਂ, ਤੁਹਾਡੇ ਨਹੀਂ ਪੈਂਦੀਆਂ, ਤੁਹਾਡੇ
तेरे बहुत
ਭਾਈਵਾਲ ਸੀ, ਸਰਪੰਚ ਤੁਸੀਂ ਵੀ ਸੀ।
ਨਹੀਂ ਪੈਂਦੇ ਆ ਭਾਈ ਸਾਹਿਬ, ਸਾਡੇ ਡਾਂਟਾ ਡਾਂਗਾ ਸਾਡੇ ਪੈਂਦੀਆਂ, ਡਾਂਗਾ ਸਾਡੇ ਪੈਂਦੀਆਂ।
चल अब तो अब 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 तू मुझे ये बता,
ਮੈਂ ਯਾਰ
JJP ਬੀਜੇਪੀ ਮੁਰਦਾਬਾਦ, ਮੁਰਦਾਬਾਦ। JJP ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। JJP BJP ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਰਾਮ ਨਾਲ ਗੱਲ ਕਰ ਲਓ।
ਤੁਸੀਂ ਪਹਿਲਾ ਅੰਦੋਲਨ ਭੁਗਤਿਆ, ਹੱਡਾਂ ਤੇ ਹੰਡਾਇਆ, ਤੁਸੀਂ ਬੈਠੇ, ਤੁਹਾਡੇ ਡਾਂਗਾਂ ਪੈਂਦੀਆਂ ਬਹੁਤ ਪਈਆਂ, ਚਾਰ ਸਾਲ ਖਾਧੀਆਂ। ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਕੁਝ ਬੋਲਣ ਦੀ ਲੋੜ ਨਹੀਂ, ਇੱਥੇ ਬੈਠ ਜਾਓ। ਇਹਨਾਂ ਕੋਲੇ ਬਹੁਤ ਪਾਵਰ, ਅੱਜ ਵੀ ਗਨਮੈਨ ਆ, ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ।
ਕੰਡਿਆਂ ਦੀ ਤਾਰਾਂ ਲਾ ਦੇ, ਬਹਿ ਜਾਓ। ਅੱਜ ਆਪਣੇ ਬੈਰੀਕੇਡ ਆ ਇਹ।
ਆਪਾਂ ਨੂੰ ਕੰਡਿਆਂ ਦੀ ਤਾਰ ਤਾਂ ਨਹੀਂ ਲਾਈ ਇੱਥੇ ਕਿਸੇ ਨੇ ਲਾਈ ਹੈ? ਮਾਰੀਆਂ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ, ਬਹਿ ਜਾਓ।
ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ, ਨਾ ਹੁਣ ਮਰਵਾਉਣਗੇ। ਜੇ ਜੇ ਤੁਸੀਂ ਕਿਸਾਨ ਹੋ, ਜੇ ਅਸੀਂ ਕਿਸਾਨ ਹਾਂ, ਜਿੰਨਾ ਤੁਸੀਂ ਸਹਿਯੋਗ ਕੀਤਾ ਓਨਾ ਅਸੀਂ ਕੀਤਾ ਕਿਸਾਨ ਅੰਦੋਲਨ 'ਚ ਸਹਿਯੋਗ।
JJP ਸੀਗੀ
ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੇ ਹੋ, ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੇ ਹੋ।
ਦੱਸਦੀ ਕਿ ਡੱਬਵਾਲੀ ਪ੍ਰਚਾਰ ਕਰਨ ਪਹੁੰਚੇ ਸੀ JJP ਦੇ ਜਿਹੜੇ ਦਿਗਵਿਜੇ ਚੌਟਾਲਾ। ਪਹਿਲਾਂ ਦੁਸ਼ਯੰਤ ਚੌਟਾਲਾ ਦਾ ਵਿਰੋਧ ਹੋਇਆ, ਫਿਰ ਅਜੇ ਚੌਟਾਲਾ ਦਾ ਵਿਰੋਧ ਹੋਇਆ। ਅੱਜ ਦੁਸ਼ਯੰਤ ਚੌਟਾਲਾ ਦੇ ਜਿਹੜੇ ਜਿਹੜੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਔਰ ਦਿਗਵਿਜੇ ਚੌਟਾਲਾ ਦਾ ਵੀ ਵਿਰੋਧ ਹੋ ਰਿਹਾ। ਡੱਬਵਾਲੀ ਆਏ ਸੀਗੇ ਪ੍ਰਚਾਰ ਕਰਨ, ਕਿਉਂਕਿ ਜਿਹੜਾ ਅਲਾਇੰਸ ਸੀ ਇਹਨਾਂ ਦਾ ਬੀਜੇਪੀ ਦੇ ਨਾਲ ਬੇਸ਼ੱਕ ਟੁੱਟ ਚੁੱਕਿਆ, ਪਰ ਕਿਸਾਨ ਕਹਿੰਦੇ ਨੇ ਕਿ ਪਹਿਲਾਂ ਤੁਹਾਡੀ ਸਰਕਾਰ ਦੇ ਵਿੱਚ ਹੀ ਇੱਥੇ ਜਿਹੜੇ ਵੱਡੇ ਵੱਡੇ ਗੋਲੇ ਦਾਗੇ ਗਏ, ਨੌਜਵਾਨਾਂ ਦੇ ਕਤਲ ਹੋਇਆ ਔਰ ਉਹਨਾਂ ਦੀ ਫੱਟੜ ਹੋਏ ਨੇ, ਉਹਨਾਂ ਦਾ ਜਵਾਬ ਦਿਓ। ਜਿਹੜੇ ਤਿੱਖੇ ਸਵਾਲਾਂ ਤੋਂ ਭੱਜਦੇ ਨਜ਼ਰ ਆਏ ਦਿਗਵਿਜੇ ਚੌਟਾਲਾ ਔਰ ਉੱਥੇ ਹੀ ਕਿਸਾਨਾਂ ਦੇ ਨਾਲ ਬਹਿਸ ਕਰਦੇ ਔਰ ਤਿੱਖੀ ਜਿਹੜੀ ਜਿਹੜੀ ਆਵਾਜ਼ ਦੇ ਵਿੱਚ ਗਾਲੀ ਗਲੋਚ ਕਰਦੇ ਵੀ ਨਜ਼ਰ ਆ ਰਹੇ ਨੇ ਇੱਕ ਦੂਜੇ ਦੇ ਨਾਲ। ਜਿਸ ਤੋਂ ਬਾਅਦ ਮਾਹੌਲ ਬੇਹੱਦ ਗਰਮ ਹੋ ਚੁੱਕਿਆ ਤੇ ਦਿਗਵਿਜੇ ਚੌਟਾਲਾ ਵਾਪਸ ਪਰਤੇ ਨੇ। ਕਿਸਾਨਾਂ ਨੇ ਝੰਡੀਆਂ ਲਹਿਰਾਈਆਂ ਨੇ ਔਰ ਮੂਹਰੇ ਬੈਠ ਕੇ ਸਵਾਲ ਪੁੱਛੇ, ਜਿਸ ਤੋਂ ਬਾਅਦ ਦਿਗਵਿਜੇ ਚੌਟਾਲਾ ਵਾਪਸ ਮੁੜੇ ਨੇ।